ਹਾਂਜੀ ਵੀਰੇ, ਜਿਹੜੀ ਸੁੱਚ ਲੱਗੀ ਹੁੰਦੀ ਆ, ਹਜ਼ਾਰ ਪੰਦਰਾਂ ਸੌ ਰੁਪਏ ਲੈਂਦੇ ਨੇ ਇਹਦਾ। ਆਹ ਤਾਂ ਇਹਦਾ ਓਰੀਜਨਲ ਪੈਂਟ ਆ, ਇਹਦੇ ਨਾਲ ਹੀ ਇੱਕ ਪੈਂਟ ਹੋਰ ਫਿੱਟ ਕਰਦੇ ਨੇ ਬਾਈ, ਉਹਦੀਆਂ ਤਾਰਾਂ ਕੱਢ ਦਿੰਦੇ ਨੇ ਵਿੱਚ ਹੀ। ਆਹ ਸਪਲਾਈ ਤਿੰਨ ਵਾਲੀ ਆ ਇਹ ਬਾਈ, ਵਿਚਾਲੇ ਦਾ ਤਕਰੀਬਨ ਬੰਦ ਹੀ ਹੋ ਜਾਂਦਾ ਇਹ। ਇੱਕ ਸਾਈਡ ਤੇ ਆ ਕੇ ਇਹਦੀ ਆਵਾਜ਼ ਨਾਰਮਲ, ਇਧਰਲੇ ਸਿਰੇ ਆ ਕੇ ਇਹ ਆਵਾਜ਼ ਹੋ ਜਾਂਦੀ ਆ ਹੈਵੀ। ਹੈਵੀ ਸਾਊਂਡ ਸੁੱਚ ਨਾਲ ਕੋਈ ਐਡਾ ਫਰਕ ਨਹੀਂ ਪੈਂਦਾ ਬਾਈ। ਇਹ ਇਹ ਬਹੁਤ ਜ਼ਿਆਦਾ ਰਿਟਾਇਰ ਹੋ ਜਾਂਦਾ ਮੋਟਰਸਾਈਕਲ। ਇਹ ਬਸ ਇੱਕ ਤੁਹਾਡਾ ਖੜਾ ਮਨ ਨੂੰ ਤਸੱਲੀ ਜੀ ਦੇਣ ਵਾਲਾ ਕੰਮ ਆ ਵੀ ਦੁੱਖ ਦੁੱਖ ਕਰਦਾ ਇਹ। ਇਹ ਵੀਡੀਓ 'ਚ ਕੰਮ ਵਧੀਆ ਲੱਗਦੇ ਨੇ ਬਾਈ, ਯਾਰ ਅਗਲਾ ਚਲਾਉਂਦਾ ਤਾਂ ਇਹ ਚੀਜ਼ਾਂ ਕਾਮਯਾਬ ਨਹੀਂ ਹੈਗੀਆਂ ਵੀਰੇ। ਨਵੇਂ ਕਸਟਮਰਾਂ ਨੂੰ, ਭਰਾਵਾਂ ਨੂੰ ਬੇਨਤੀ ਆ ਵੀ ਇਹ ਚੀਜ਼ ਨਾ ਲਵਾਓ, ਠੀਕ ਆ ਜੀ। ਇਹ ਬਿਲਕੁਲ ਗਲਤ ਚੀਜ਼ ਹੈ ਵੀਰੇ, ਤੇ ਇਹ ਨਾ ਲਵਾਓ। ਇਹਦੇ ਨਾਲ ਮੋਟਰਾਂ ਨੂੰ ਨੁਕਸਾਨ ਹੁੰਦਾ, ਮੋਟਰਾਂ ਜ਼ਿਆਦਾ ਗਰਮ ਹੁੰਦਾ ਤੇ ਐਲ ਦੀ ਸਮੱਸਿਆ ਵੀ ਬਾਈ ਪੈਂਦੀ ਆ। ਜੇ ਆਪਾਂ ਚੌੜ ਚੌੜ ਚਲਾ ਕੇ ਪੰਜਾਹ ਸੱਠ ਕਿਲੋਮੀਟਰ ਚਲਾ ਲਈਏ, ਮੇਰੇ ਹਿਸਾਬ ਨਾਲ ਮੋਟਰਾਂ ਨੂੰ ਅੱਗ ਵੀ ਲੱਗ ਸਕਦੀ ਹੈ ਇੰਜਨ ਨੂੰ, ਵੀ ਇੰਨਾ ਹੀਟ ਹੁੰਦਾ। ਬਾਕੀ ਜਿਹੜੇ ਵੀਰਾਂ ਨੇ ਲਵਾਈ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਹਨਾਂ ਨੂੰ ਇਹ ਚੀਜ਼ ਸਹੀ ਲੱਗੀ ਹੈ ਜਾਂ ਗਲਤ। ਵੀਡੀਓ ਪਾਉਣ ਦਾ ਬਾਈ ਮਤਲਬ ਤਾਂ ਹੁੰਦਾ, ਤੁਸੀਂ ਕਮੈਂਟ ਵੀ ਕਰਕੇ ਸਾਨੂੰ ਦੱਸੋ ਵੀ ਹਾਂ ਤੁਹਾਡੇ ਕਾਮਯਾਬ ਆ ਜਾਂ ਇਹ ਨਹੀਂ। ਠੀਕ ਆ, ਇਹ ਨਵੇਂ ਵੀਰਾਂ ਨੂੰ ਨਾ ਲਵਾਓ ਵੀਰੇ, ਠੀਕ ਆ ਜੀ, ਓਕੇ।
ਵੀਰੇ ਯਾਰ ਇਹੋ ਜਿਹਾ ਕੋਈ ਨਾ ਕਰਿਆ ਕਰੋ। ਤੇ ਵੀਰੇ ਦੇ ਸੁੱਚ ਵੀ ਲਾਈ ਦੀ ਆ, ਲਾਹੀ ਆਪਾਂ, ਠੀਕ ਆ। ਆਹ ਪਈ ਆ ਸੁੱਚ ਲਾਹੀ। ਤੇ ਆਹ ਦੇਖ ਲਓ ਇੱਧਰ, ਆ ਟਾਈਮ ਆਊਟ ਕਰਿਆ ਹੋਇਆ ਵੀਰੇ, ਯਾਰ ਨਾ ਕਰਿਆ ਕਰੋ। ਚੱਕਰ ਆਏ ਆ ਬਾ ਪੈਸਟਨ ਤੇ ਵੀ ਟੱਕ ਪੈ ਜਾਂਦੇ ਆ, ਬਾਲ ਤਾਂ ਜਾਣਾ ਹੀ ਜਾਣਾ, ਨਾਲ ਪੈਸਟਨ ਤੇ ਵੀ ਟੱਕ ਪੈਂਦੇ ਆ। ਨਾ ਇਹੋ ਜਿਹਾ ਕੋਈ ਕਰਿਆ ਕਰੋ ਵੱਡੇ ਭਾਈ, ਠੀਕ ਆ। ਇਹਨਾਂ ਤੋਂ ਬਚੋ ਯਾਰ, ਦੇਖ ਕੇ ਕੰਮ ਕਰਾਓ ਵੱਡੇ ਭਾਈ। ਓਕੇ ਜੀ।